ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਸਾਡੇ ਚੈਨਲ Bassi Family ਤੇ। ਤੇ ਅੱਜ ਵਲੌਗ ਸ਼ੁਰੂ ਕਰਨ ਲੱਗਿਆ ਜੀ ਮਾਰਨਿੰਗ। ਰਾਤ ਸ਼ੁਰੂ ਕੀਤਾ ਹੋਇਆ ਸੀ, ਉੱਥੇ ਕੰਟੀਨਿਊ ਕਰਤਾ। ਤੇ ਮਾਰਨਿੰਗ ਦਾ ਟਾਈਮ ਹੈ ਜੀ, ਸਵੇਰ ਸਵੇਰ ਦਾ ਪੌਣੇ ਅੱਠ ਦਾ ਟਾਈਮ ਆ। ਦਮਨ ਤੇ ਅਵਤਾਰ ਗਏ ਹੋਏ ਨੇ ਸੈਰ ਕਰਨ, ਉਹ ਹਜੇ ਆਏ ਨਹੀਂ। ਤੇ ਆਪਾਂ ਨੇ ਆਪਣੇ ਜਿਹੜੇ ਕੰਮ ਨੇ ਥੋੜ੍ਹੇ ਬਹੁਤੇ ਨਿਬੇੜ ਲਏ ਨੇ, ਕੱਪੜੇ ਧੋਣੇ ਪਾਏ ਹੋਏ ਨੇ, ਇੱਕ ਪਾਸੇ ਆਪਾਂ ਸਬਜ਼ੀ ਰੱਖ ਕੇ ਆਏ ਹੋਏ ਹਾਂ। ਤੇ ਮੈਂ ਵੇਟ ਕਰਦੀ ਹਾਂ ਹੁਣ ਅਵਤਾਰ ਹੋਰਾਂ ਦਾ, ਨਾਲੇ ਮੈਂ ਕਿਹਾ ਚੱਲ ਮੈਂ ਸੈਰ ਕਰ ਲਾਂਗੀ, ਨਾਲੇ ਅਵਤਾਰ ਹੋਰਾਂ ਦਾ ਵੇਟ ਕਰ ਲਾਂਗੀ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ। ਤੇ ਤੁਹਾਨੂੰ ਪਤਾ ਹੈ ਕਿ ਬ੍ਰਦਰ ਮੇਰਾ ਗਿਆ ਹੋਇਆ ਪਿੰਡ, ਮੰਮੀ ਵੀ ਨਾਲ। ਤੇ ਦੇਖੋ ਕਿੱਦਣ ਆਉਂਦੇ ਨੇ, ਕਿਉਂਕਿ ਇੱਥੇ ਮੰਮੀ ਦਾ ਟਰੀਟਮੈਂਟ ਚੱਲਦਾ ਤੇ ਇਸ ਕਰਕੇ ਹਸਪੀਟਲ 'ਚ ਆਉਣਾ ਪੈਣਾ। ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਸੀ ਕਿ ਦੀਦੀ ਮੰਮੀ ਹੁਣ ਇੱਥੇ ਆਉਣਗੇ ਕਿ ਉੱਥੇ ਰਹਿਣਗੇ। ਤੇ ਤੁਹਾਨੂੰ ਪਤਾ ਕਿ ਮੰਮੀ ਦਾ ਇੱਥੇ ਟਰੀਟਮੈਂਟ ਚੱਲਦਾ ਤੇ ਇਸ ਕਰਕੇ ਇੱਥੇ ਹੀ ਆਉਣਗੇ ਮੰਮੀ। ਠੀਕ ਹੈ ਜੀ, ਅਸੀਂ ਵੀ ਵੇਟ ਕਰ ਰਹੇ ਹਾਂ, ਸਾਡਾ ਵੀ ਦਿਲ ਨਹੀਂ ਲੱਗਦਾ ਪਿਆ। ਤੇ ਬਾਕੀ ਚਲੋ ਵਲੌਗ ਕੰਟੀਨਿਊ ਕਰਤਾ, ਬਣੇ ਰਹੋ ਤੁਸੀਂ ਵਲੌਗ 'ਚ। ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਸਾਰਾ ਦਿਨ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕੀ ਕੀ ਕਰਦੇ ਹਾਂ। ਤੇ ਮੌਸਮ ਠੰਡਾ ਤੇ ਧੁੱਪ ਨਿਕਲ ਰਹੀ ਕਾਫੀ ਦਿਨਾਂ ਤੋਂ ਵਧੀਆ, ਇੱਕਦਮ ਹੀ ਧੁੰਦ ਪੈਣੀ ਸ਼ੁਰੂ ਹੋ ਜਾਣੀ ਹੈ ਤੇ ਫਿਰ ਠੰਡ ਵਧਣੀ ਹੈ, ਹਜੇ ਤਾਂ ਠੰਡ ਘੱਟ ਹੈ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਪਾਂ ਸਬਜ਼ੀ ਸੁਬਜ਼ੀ ਬਣਾ ਲਈ, ਹਜੇ ਅਵਤਾਰ ਹੁਰੀ ਆਏ ਨਹੀਂ, ਕਿਉਂਕਿ ਅੱਜ ਦਮਨ ਨੂੰ ਛੁੱਟੀ ਹੈ, ਅੱਜ ਸੈਕਿੰਡ ਸੈਟਰਡੇ, ਅੱਜ ਦਮਨ ਨੂੰ ਛੁੱਟੀ ਹੈ ਤੇ ਤਾਂ ਕਰਕੇ ਥੋੜ੍ਹਾ ਲੇਟ ਆਉਣਗੇ। ਤੇ ਆਪਾਂ ਜਿਹੜਾ ਰਾਤ ਦਾ ਹੀਟਰ ਲਿਆਂਦਾ ਉਹ ਇੱਧਰ ਲਾ ਰੱਖਿਆ ਤੇ ਲਾ ਕੇ ਸਵੇਰੇ ਸਵੇਰੇ ਠੰਡ ਸੀ। ਤੇ ਇੱਧਰ ਆਪਾਂ ਬਣਾਈ ਹੈ ਜੀ ਸ਼ਿਮਲਾ ਮਿਰਚ ਦੀ ਸਬਜ਼ੀ, ਸ਼ਿਮਲਾ ਮਿਰਚ ਤੇ ਆਲੂ। ਤੇ ਇੱਧਰ ਜਦੋਂ ਅਵਤਾਰ ਆਉਣਗੇ, ਆਪਾਂ ਸਮਾਨ ਭਿਉਂ ਕੇ ਰੱਖਤਾ। ਮੈਂ ਪਹਿਲਾਂ ਪੱਖਾ ਬੰਦ ਕਰ ਲਾਂ ਯਾਰ। ਜਦੋਂ ਅਵਤਾਰ ਤੇ ਦਮਨ ਆਉਣਗੇ, ਇੱਧਰ ਆਪਾਂ ਸਾਰਾ ਕੁਝ ਭਿਉਂਤਾ, ਜੀਰਾ ਸੌਂਫ ਜੋ ਵੀ ਹੈ, ਤੇ ਫਿਰ ਆਪਾਂ ਬਣਾਉਂਦੇ ਹਾਂ ਪਾਣੀ। ਠੀਕ ਹੈ ਜੀ, ਫਿਰ ਨਹੀਂ ਤਾਂ ਉਹਨਾਂ ਨੂੰ ਟਾਈਮ ਲੱਗਣਾ। ਹਾਂ, ਅੱਠ ਵੱਜ ਗਏ ਨੇ, ਬਸ ਆਉਂਦੇ ਹੀ ਹੋਣਗੇ, ਫਿਰ ਆਪਾਂ ਧਰਦੇ ਹਾਂ। ਤੇ ਚਲੋ ਜੀ, ਅੱਜ ਆਪਾਂ ਨੇ ਜਾਣਾ ਬਾਜ਼ਾਰ, ਬਾਜ਼ਾਰ ਦੇ ਵੀ ਕੰਮ ਨੇ ਕਰਨ ਵਾਲੇ, ਉਹ ਵੀ ਨਿਬੇੜ ਕੇ ਆਉਣੇ ਨੇ। ਹੀਟਰ ਹੁਣ ਬੰਦ ਕਰ ਦਈਏ, ਧੁੱਪ ਚੜ੍ਹ ਗਈ ਹੁਣ, ਲੋੜ ਨਹੀਂ, ਇੰਨੇ ਸੋਹਲ ਵੀ ਨਹੀਂ ਹੋਣਾ ਹੈਗਾ। ਦੁਨੀਆ ਬਹੁਤ ਐਕਟਿਵ ਆ, ਆਪਾਂ ਵਰਗੇ ਘੁੱਗੂ ਬਣੇ ਹੋਏ ਆ, ਠੰਡ ਲੱਗਣ ਲੱਗ ਪੈਂਦੀ ਆਪਾਂ ਨੂੰ। ਤੇ ਮੈਂ ਦਿਖਾਉਂਦੀ ਹਾਂ ਤੁਹਾਨੂੰ, ਦਮੂ ਹੋਰੀ ਆਉਂਦੇ ਨੇ, ਇੱਧਰੋਂ ਆਉਂਦੇ ਹੁੰਦੇ ਨੇ। ਤੇ ਦੇਖ ਸਕਦੇ ਹੋ ਸੂਰਜ ਨਿਕਲ ਗਿਆ, ਉਹ ਓਲੇ ਹਜੇ ਤੱਕ ਆਏ ਨਹੀਂ, ਅੱਜ ਬਾਹਲੇ ਲੇਟ ਹੋ ਗਏ, ਪਤਾ ਨਹੀਂ ਕਿੱਧਰ ਰਹਿ ਗਏ। ਬਸ ਆਉਂਦੇ ਹੋਣਗੇ। ਬਸ ਮੈਂ ਹੁਣ ਆਟਾ ਗੁੰਨਣਾ, ਆਟਾ ਗੁੰਨ ਕੇ ਰੱਖ ਕੇ, ਮੈਨੂੰ ਐ ਕਿ ਧੁੱਪ ਚੜ੍ਹਦੀ ਨਾ ਜਿਹੜੀ ਸਵੇਰੇ ਸਵੇਰੇ ਦਸ ਸਾਢੇ ਦਸ ਵਜੇ ਅਸੀਂ ਜਿਹੜੇ ਬਾਜ਼ਾਰ ਦੇ ਕੰਮ ਨੇ ਉਹ ਜਾ ਕੇ ਨਿਬੇੜ ਆਈਏ, ਕਿਉਂਕਿ ਫਿਰ ਸ਼ਾਮ ਨੂੰ ਜ਼ਿਆਦਾ ਠੰਡ ਹੋ ਜਾਂਦੀ ਹੈ। ਤੇ ਮੈਂ ਦਮਨ ਨੂੰ ਕਿਹਾ ਕਿ ਅੱਜ ਆਪਾਂ ਦਸ ਕੁ ਵਜੇ ਚੱਲਾਂਗੇ ਤੇ ਸਾਰੇ ਕੰਮ ਆਪਣੇ ਨਿਬੇੜ ਕੇ ਆ ਜਾਵਾਂਗੇ।
ਤੇ ਚਲੋ ਜੀ, ਦੇਖਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਉਹ ਦੇਖੋ ਜੀ, ਸਾਡੇ ਨਮੂਨੇ ਆ ਰਹੇ ਨੇ, ਦੇਖਿਓ। ਆਏ ਆਏ, ਚੜਿਆ ਨਹੀਂ ਜਾ ਰਿਹਾ ਪੌੜੀ ਦਮੂ ਕੋਲੋਂ। ਚੜ ਗਿਆ, ਚੜ ਗਿਆ ਮੇਰਾ ਪੁੱਤ। ਬਾਹਰ ਆ ਜਾਓ, ਮੈਂ ਬਾਹਰ ਡੀਕਣ ਡਈ ਆ। ਦਮਨ, ਮੈਂ ਬਾਹਰ ਡੀਕਣ ਡਈ ਆ। ਹੈ ਤੁਸੀਂ ਇੱਥੇ ਕਿਵੇਂ ਫਿਰ ਧੁੱਪੇ ਬੈਠੋ ਮਰੋ?
ਖੜ ਗਈ ਸੀ।
ਲੱਗਿਆ ਜ਼ੋਰ ਹੈਂ?
ਰੋਜ਼ ਹੀ ਲੱਗਦਾ ਤਾਂ।
ਅੱਛਾ, ਲਓ ਜੀ, ਕਿਵੇਂ ਲੱਗਿਆ ਸੈਰ ਕਰਕੇ ਆ ਦੱਸੋ?
ਬਹੁਤ ਵਧੀਆ, ਭੁੱਖ ਲੱਗਣ ਲੱਗ ਪਈ।
ਅੱਛਾ, ਮੈਂ ਪਰੌਂਠੇ ਬਣਾ ਕੇ ਰੱਖੇ, ਮੈਂ ਦਮਨ ਆਏਗੀ ਫਿਰ ਦਵਾਂਗੀ। ਹੂੰ।
ਪਰੌਂਠੇ ਖਵਾ ਰਹੇ ਨੇ ਮੈਨੂੰ, ਊਂ ਸੈਰ ਕਰਵਾਉਂਦੇ
ਹੋਰ ਨਾ ਸੁੱਕੀਆਂ ਰੋਟੀਆਂ ਖਵਾ ਦੂੰਗੀ, ਗੱਲ ਹੈ ਕੋਈ?
ਨਾ ਕੋਈ ਨਾ ਪਰੌਂਠੇ ਖਵਾਓ ਹੁਣ।
ਹੂੰ ਹੋ ਨਾ ਨਾ, ਉਹ ਐਡੀਡਾਸ ਦਾ ਉਹ ਲੱਥ ਗਿਆ ਤਾਂ ਕਰਕੇ।
ਪਿੱਛੇ ਲੱਗਿਆ ਹੋਇਆ।
ਨਾ ਨਾ ਦੇ।
ਅੱਛਾ, ਉਹ ਫਿਰ ਟੀ-ਸ਼ਰਟ ਨਿਕਲੀ ਹੋਣੀ।
ਹੂੰ ਤੇ ਆਪਾਂ ਕੱਪੜੇ ਧੋਲੇ ਜੀ, ਆਪਣੇ ਕੰਮ ਅੱਧੇ ਨਿਬੜ ਗਏ ਨੇ। ਤੇ ਸਾਡੇ ਨਾ ਇੱਥੇ ਧੁੱਪ ਬਾਰਾਂ ਕੁ ਵਜੇ ਤੱਕ ਰਹਿੰਦੀ ਹੈ, ਫਿਰ ਇਸ ਪਾਸੇ ਆ ਜਾਂਦੀ ਹੈ, ਇੱਧਰ ਤਾਰ ਹੈ ਨਹੀਂ, ਤੇ ਮੈਂ ਕਿਹਾ ਆਪਾਂ ਹੁਣੇ ਸੁੱਕਣੇ ਪਾ ਦਿੰਦੇ ਹਾਂ।
ਪਾਪਾ ਅੱਜ ਪਰਨਾ ਬੰਨ ਕੇ ਗਏ ਸੀ।
ਹਾਂ।
ਪਰਨਾ ਬੰਨ ਕੇ ਗਏ ਸੀ ਮੈਂ ਕਿਹਾ।
ਹਾਂ, ਮੈਂ ਕਿਹਾ ਚੱਲ ਸਵੇਰੇ ਸਵੇਰੇ ਪਰਨਾ ਬੰਨ ਲੈ ਜਦ ਤੱਕ ਦਮੂ ਤਿਆਰ ਹੁੰਦੀ ਹੈ।
ਦਮੂ ਦਮੂ ਤਾਂ ਮਿੰਟ 'ਚ ਤਿਆਰ ਹੋ ਜਾਂਦੀ ਹੈ।
ਤੁਸੀਂ ਬੋਲਿਆ ਨਹੀਂ ਕਰਨਾ ਕੁਛ ਵੀ, ਜੋ ਮੈਂ ਬੋਲੂੰਗੀ ਬਸ ਹੂੰ ਹੂੰ ਕਰਨੀ ਹੈ।
ਅੱਛਾ।
ਹਾਂ, ਕੱਲ ਦੋ ਕਮੈਂਟ ਆਏ ਹਨ।
ਬਸ ਮੈਂ ਹੂੰ ਹੂੰ ਕਰਨੀ ਹੈ।
ਮਤਲਬ ਕੁਛ ਨਹੀਂ, ਬਸ ਐਂ ਕਰਕੇ ਕਹਿ ਦੇਣਾ, ਬਸ ਚੁੱਪ ਰਹਿਣਾ।
ਹਾਂ।
ਠੀਕ ਹੈ?
ਠੀਕ ਹੈ।
ਨਹੀਂ ਨਹੀਂ, ਕੁਛ ਨਹੀਂ, ਠੀਕ ਹੈ, ਕੁਛ ਨਹੀਂ ਕਹਿਣਾ, ਬਸ ਚੁੱਪ ਕਰ ਖੜੇ ਰਹੋ।
ਹੂੰ ਹੂੰ।
ਮੈਂ ਜੋ ਕਰ ਰਹੀ ਸਹੀ ਕਰ ਰਹੀ ਹਾਂ, ਤੁਸੀਂ ਕੁਛ ਨਹੀਂ ਬੋਲਣਾ। ਆ ਦਾੜੀ ਕਿੱਧਰ ਨੂੰ ਜਾ ਰਹੀ ਹੈ? ਇੱਧਰ ਖਿਲਰੀ ਪਈ ਜਿਵੇਂ।
ਐਂ ਹੀ ਹੁੰਦਾ ਇਹ ਸਵੇਰੇ ਸਵੇਰੇ।
ਸਵੇਰੇ ਸਵੇਰੇ ਮੌਸਮ ਇੰਨਾ ਵਧੀਆ ਹੋਇਆ ਪਿਆ ਨਾ, ਠੰਡਾ ਤੇ ਨਿੱਘਾ, ਬੜਾ ਜੀ ਕਰਦਾ ਕਿ ਸਵੇਰੇ ਸਵੇਰੇ ਵਿਹਲੇ ਹੋ ਕੇ ਟਾਈਮ ਨਾਲ ਧੁੱਪੇ ਬਹਿ ਜਾਓ। ਮੈਂ ਤਾਂ ਹੀ ਸਵੇਰੇ ਸਵੇਰੇ ਤੜਕੇ ਕੰਮ ਸਾਰੇ ਨਿਬੇੜ ਦਿੰਦੀ ਹਾਂ। ਹੁਣ ਆਪਾਂ ਮੰਜਾ ਡਾਹ ਰੱਖਿਆ ਤੇ ਦਸ ਵਜੇ ਜਾਣਾ ਮੈਂ ਬਾਜ਼ਾਰ। ਉਹ ਜਾਇਓ ਮਾੜਾ ਜਿਹਾ, ਅੰਦਰ ਪਾਣੀ ਰੱਖਿਆ ਦੇਖਿਓ, ਇਹ ਚ- ਆਪਣਾ ਪੀਣ ਵਾਲਾ।
ਕਿਹੜਾ ਫੋਨ?
ਤੇ ਬਾਜ਼ਾਰ ਵੀ ਅਸੀਂ ਟਾਈਮ ਨਾਲ ਹੀ ਆ ਜਾਣਾ, ਕੋਸ਼ਿਸ਼ ਇਹ ਹੀ ਕਿ ਸਾਢੇ ਬਾਰਾਂ ਇੱਕ ਵਜੇ ਤੱਕ ਵਾਪਸ ਆ ਜਾਈਏ। ਬਾਕੀ ਦਮਨ ਦੇਖੋ ਕਿਵੇਂ ਸਕੂਟੀ ਚਲਾਉਂਦੀ ਹੈ।
ਮੈਂ ਨਹੀਂ ਚਲਾਣੀ ਚਲੂਣੀ। ਨਾ ਨਾ ਬਾਈ, ਭੁੱਲ ਜੋ।
ਕਿਉਂ?
ਤੁਸੀਂ ਚਲਾਓਗੇ ਸਕੂਟੀ, ਮੇਰਾ ਤਾਂ ਲੱਕ ਠੀਕ ਨਹੀਂ ਹੈਗਾ।
ਦਮਨ ਆਪਣੇ ਕੰਮ ਸਾਰੇ ਨਿਬੜ ਗਏ ਨੇ, ਸਿਰਫ ਹੁਣ ਰਹਿ ਗਿਆ ਆਪਣਾ ਝਾੜੂ, ਬਾਕੀ ਸਾਰੀ ਮੈਂ ਸੈਟਿੰਗ ਸੈਟ ਕਰਤੀ।
ਤੇ ਮੇਰੀ ਚਾਹ।
ਹਾਂ, ਮੈਂ ਚਾਹ ਬਣਾ ਦੇਣੀ। ਚਾਹ ਪੀਣੀ ਕਿ ਦੁੱਧ?
ਚਾਹ। ਪਾਪਾ ਨੂੰ ਨਾ ਦੱਸੋ, ਪਾਪਾ ਨੂੰ ਨਾ ਦੱਸੋ।
ਹੈਂ? ਨਹੀਂ, ਥੋੜ੍ਹਾ ਸ਼ੱਕਰ ਪਾ ਕੇ ਬਣਾ ਦਿੰਦੀ ਹਾਂ, ਖੰਡ ਨਹੀਂ ਪਾਉਂਦੀ।
ਹਾਂ, ਠੀਕ ਹੈ। ਤੇ ਮੈਂ ਸੈਰ ਕਰਕੇ ਆ ਗਈ ਹਾਂ, ਪਾਪਾ ਨਾਲ ਗਈ ਸੀਗੇ ਸੀਗੀ ਤੇ ਭੁੱਖ ਲੱਗਣ ਲੱਗ ਪਈ ਹੁਣ ਮੈਨੂੰ ਬਹੁਤ ਜ਼ਿਆਦਾ। ਸਵੇਰੇ ਸਿਰਫ ਪਾਣੀ ਪੀ ਕੇ ਗਈ ਸੀਗੀ ਤੇ ਹੁਣ ਬਸ ਮੈਂ ਚਾਹ ਪੀ ਕੇ ਰੋਟੀ ਖਾਂਦੀ ਹਾਂ। ਰੋਟੀ ਖਾ ਕੇ ਫਿਰ ਫਰੈਸ਼ ਹੁੰਦੇ ਹਾਂ ਨਹਾ ਧੋ ਕੇ, ਫਿਰ ਆਪਾਂ ਥੋੜ੍ਹਾ ਜਿਹਾ ਬਾਜ਼ਾਰ ਦਾ ਕੰਮ ਆ ਮੰਮਾ ਨੂੰ, ਉਹ ਕਰਕੇ ਆਵਾਂਗੇ। ਉਹ ਕਰਕੇ ਦੇਖਦੀ ਹਾਂ, ਹਲੇ ਮੈਂ ਸ਼ੋਰ ਨਹੀਂ ਹੈਗੀ ਜਾਣਾ ਕਿ ਨਹੀਂ। ਜੇ ਗਈ ਫਿਰ ਬਾਜ਼ਾਰ ਤੋਂ ਕੰਮ ਵਗੈਰਾ ਕਰਕੇ ਆਪਣਾ, ਫਿਰ ਮੈਂ ਬੈਠੂੰਗੀ ਪੜ੍ਹਨ ਥੋੜ੍ਹਾ ਜਿਹਾ, ਕਿਉਂਕਿ ਅੱਜ ਮੈਂ ਸਕੂਲ ਨਹੀਂ ਗਈ ਤੇ ਰਿਵੀਜ਼ਨ ਕਰੂੰਗੀ ਕੱਲ੍ਹ ਦੀ ਜਿਹੜਾ ਸਕੂਲ 'ਚ ਹੋਇਆ ਸੀ ਤੇ ਅੱਜ ਦਾ। ਫਿਰ ਟਿਊਸ਼ਨ ਜਾਣਾ, ਟਿਊਸ਼ਨ ਜਾ ਕੇ ਪੜ੍ਹੂੰਗੀ, ਫਿਰ ਘਰ ਆਊਂਗੀ ਤੇ ਕੱਲ੍ਹ ਸੰਡੇ ਹੈ ਤੇ ਕੱਲ੍ਹ ਇੰਜੋਏ ਡੇ ਹੈ ਤੇ ਇੰਜੋਏ ਕਰੂੰਗੀ।
ਤੇ ਮੱਕੀ ਤੇ ਮੇਥੇ ਵਾਲੀਆਂ ਰੋਟੀਆਂ ਬਣਾਵਾਂਗੇ, ਤਾਂ ਤੈਨੂੰ ਕਹਿ ਰਹੀ ਹਾਂ।
ਹੂੰ।
ਸੁੱਕੀ ਲਾ ਦਾਂਗੇ, ਉੱਪਰ ਘਿਓ ਰੱਖ ਕੇ ਖਾ ਲਈ।
ਹੈਲਦੀ ਹੁੰਦੀ ਹੈ ਵੀ।
ਤੁਸੀਂ ਕਹੋਗੇ ਦਮਨ ਦੀ ਕਿਉਂ ਡਾਈਟਿੰਗ ਕਰਵਾ ਰਹੇ ਹੋ, ਤੇ ਦਮਨ ਦੀ ਡਾਈਟਿੰਗ ਤਾਂ ਕਰਵਾ ਰਹੇ ਹਾਂ, ਦਮਨ ਖੁਦ ਫੀਲ ਕਰ ਰਹੀ ਸੀ ਕਿ ਮੰਮਾ ਮੈਨੂੰ ਥੋੜ੍ਹਾ ਸਹੀ ਨਹੀਂ ਲੱਗ ਰਿਹਾ। ਤੇ ਦਮਨ ਦੇ ਸਕੂਲ ਚੋਂ ਫੋਨ ਵੀ ਆਇਆ ਸੀ, ਮੈਡਮ ਵੀ ਦਮਨ ਦੇ ਕਹਿ ਰਹੇ ਹਨ ਕਿ ਥੋੜ੍ਹੀ ਦਮਨ ਦੀ ਕੇਅਰ ਕਰੋ, ਇਹ ਥੋੜ੍ਹਾ ਫੇਸ ਇਹਦਾ ਜਿਹੜਾ ਸਵੈਲ ਜਿਹਾ ਹੋਇਆ ਰਹਿੰਦਾ।
ਮੈਨੂੰ ਕੋਈ ਪੁੱਛਦਾ ਹੀ ਨਹੀਂ ਘਰੇ।
ਹੁਣ ਪੁੱਛਣ ਲੱਗ ਪਏ ਨਾ, ਹੁਣ ਦਮਨ ਦੀ ਸੈਰ ਕਰਾਉਣੀ ਸ਼ੁਰੂ ਕਰਤੀ।
ਤੇ ਆ ਦੇਖੋ ਗਾਇਸ, ਸੇਮ ਸੇਮ ਲੋਅਰ।
ਇੱਕ ਸਿਮਰਨ ਦੀ, ਇੱਕ ਦਮਨ ਦੀ।
ਹਾਂ।
ਦਮੂ ਨੇ ਸਿੰਮੂ ਦੀ ਪਾਈ ਹੋਈ ਹੈ ਨਾ, ਮੈਂ ਸਿੰਮੂ ਦੀ ਪਾਈ ਹੈ।
ਹੂੰ।
ਮੀਨ ਮੀਨ ਕੱਟ ਦੇਣੇ, ਮੀਨ ਮੀਨ ਕੱਟ ਦੇਣੇ।
ਇਹ ਤਾਂ ਕੀ ਹੈ?
ਨਾਨਕੇ ਤਾਂ ਉਹ ਜਾ ਕੇ ਐਨ ਫਤਿਹ ਤਾਂ ਭੁੱਲਿਆ ਬੈਠਾ, ਫਤਿਹ ਨੇ ਇੱਕ ਦਿਨ ਵੀ ਫੋਨ ਨਹੀਂ ਕੀਤਾ ਸਾਨੂੰ। ਮਾਮਿਆਂ ਦਾ ਚਾਅ ਹੀ ਬੜਾ ਹੁੰਦਾ, ਨਾਨਕਿਆਂ ਦਾ ਚਾਅ ਹੀ ਬੜਾ ਹੁੰਦਾ ਹੈ ਨਾ।
ਸਹੀ ਗੱਲ ਹੈ।
ਮਾਮਾ ਪਿੰਡ ਅਸੀਂ ਵੀ ਛੋਟੇ ਹੁੰਦੇ ਜਾਂਦੇ ਹੁੰਦੇ ਹਾਂ, ਬੜਾ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਜੇ ਛੁੱਟੀਆਂ ਪੈਣੀਆਂ ਗਰਮੀਆਂ ਦੀਆਂ, ਉਦੋਂ ਤਾਂ ਵਾਧੂ ਛੁੱਟੀਆਂ ਪੈਂਦੀਆਂ ਸਰਕਾਰੀ ਸਕੂਲਾਂ 'ਚ, ਤੁਹਾਨੂੰ ਪਤਾ ਕੋਈ ਚੱਕਰ ਨਹੀਂ, ਚਾਰ ਦਿਨ ਲੇਟ ਵੀ ਚਲੇ ਜਾਂਦੇ ਤਾਂ ਵੀ ਕੋਈ ਚੱਕਰ ਨਹੀਂ। ਪਾਪਾ ਨੂੰ ਆਰਡਰ ਲਾ ਰਹੀ, ਪਾਪਾ ਚਾਹ ਲੈ ਕੇ ਆਓਗੇ ਤੇ ਨਾਲ ਪਨੀਰੀ ਵੀ ਲੈ ਕੇ ਆਇਓ, ਤੇ ਕੀ ਫਾਇਦਾ ਤੇਰਾ
ਪਾਪਾ, ਪੰਜੀਰੀ ਲੈ ਕੇ ਆਇਓ। ਠੀਕ ਹੈ।
ਡਾਈਟ ਕਰਨ ਦਾ, ਕੀ ਫਾਇਦਾ, ਪਾਪਾ ਨੂੰ ਚੇਤਾ ਨਹੀਂ ਰਿਹਾ ਹੋਣਾ। ਨਹੀਂ ਵੈਸੇ ਹਾਂ, ਪੰਜੀਰੀ ਖਾ ਕੇ ਉਦੋਂ ਬਾਅਦ ਚਲੋ ਰੋਟੀ ਲੇਟ ਖਾ ਲਿਓ।
ਲੈ, ਪੰਜੀਰੀ ਹੈਲਦੀ ਹੁੰਦੀ ਹੈ।
ਹੋਰ
ਪਾਲਕ ਪਨੀਰ ਖਾਣ ਦਾ ਦਿਲ ਕਰਦਾ।
ਪਾਲਕ ਪਨੀਰ ਬਣਾ ਦਾਂਗੇ, ਪਾਲਕ ਪਈ ਸੀ ਕੱਲ, ਤੂੰ ਦੱਸਦੀ ਕੱਲ ਬਣਾ ਦਿੰਦੀ।
ਹੂੰ, ਲਿਆਓ ਪਾਪਾ, thank you so much. ਦੇਖੋ ਗਾਇਜ਼, ਮੇਰੇ ਲਈ ਬੈੱਡ ਤੇ ਚਾਹ ਹੁੰਦੀ ਹੈ, ਬੈੱਡ ਤੇ ਚਾਹ।
ਹਾਂ,
ਕੱਪ ਤਾਂ ਦੇਖ ਕਿਵੇਂ ਭਰਿਆ ਦਮਨ।
ਚਾਹ ਤਾਂ ਅੱਜ ਦੁੱਧ ਚ ਪੱਤੀ ਹੋਆ ਬਸ ਇਹ।
Thank you ਪਾਪਾ।
ਬਰਸ਼।
ਚਲੋ ਗਾਇਜ਼, ਮੈਂ ਹੁਣ ਚਾਹ ਪੀ ਲਾਂ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਇਹ ਠੰਡੀ ਹੋ ਗਈ ਹੋਣੀ ਹਨਾ ਇਹ ਤਾਂ ਹੁਣ।
ਚਾਹ ਪੰਜੀਰੀ ਗਰਮ ਚਾਹ ਹੈ, ਫਿਰ ਨਾਲ ਸਵਾਦ ਲੱਗੂਗੀ, ਸਵਾਦ ਲੱਗੂਗੀ ਨਾਲ।
ਹੂੰ
मेरी माँ के हाथों में जलवा तो है।
ਜਲਵਾ ਨਹੀਂ, ਸਵਾਦ ਤੋਂ ਹੈ, ਜਲਵਾ ਹੈ।
हम्म। ਲਾ ਮਾਂ ਤੇਰੇ ਹੱਥ ਚੁੰਮੂ।
ਇਹਦੇ ਵਾਲਾ ਚੋਬਲਾ ਮੇਥੀ ਵਾਲੇ।
ਮਹਾਰਾਜ ਤੁਸੀਂ, ਮਹਾਰਾਣੀ ਮੰਮਾ।
ਨਿੰਬੂ, ਮੇਰੀ ਗੱਲ ਸੁਣੋ, ਨਿੰਬੂ ਹੈ ਨਹੀਂ? ਨਿੰਬੂ ਨਹੀਂ ਪਾਇਆ?
ਨਿੰਬੂ ਹੈ ਨਹੀਂ।
ਮੈਂ ਕੱਲ ਰਾਤੀ ਆਣਾ ਸੀ, ਤੁਹਾਨੂੰ ਭੁੱਲ ਗਈ ਮੈਂ।
ਸਾਡਾ ਆ ਆ ਅਜਵਾਇਣ, ਜੀਰਾ, ਸੌਂਫ, ਦਾਲਚੀਨੀ, ਹੋਰ ਕੀ ਚੀਜ਼ ਹੈ ਇਹ 'ਚ?
ਮੈਂ ਦੱਸਿਆ ਹੋਇਆ ਕਾਫੀ ਵੀਡੀਓ 'ਚ।
ਪਾਣੀ।
ਅਦਰਕ
ਅਦਰਕ, ਕਾਲੀ ਮਿਰਚ,
ਤੇ ਕਾਲੀ ਮਿਰਚ।
ਪਾਣੀ।
ਪਾਣੀ ਤਾਂ ਹੈਗਾ ਹੀ ਏ। ਮੇਰੀ ਗੱਲ ਸੁਣਿਓ, ਉਹ ਦੁਪਹਿਰੇ ਮੈਂ ਚਾਹ ਨਾਲ ਪੰਜੀਰੀ ਖਾ ਲੈਣੀ ਹੈ, ਹਨਾ?
ਹਾਂ, ਚਾਹ ਨਾ ਖਾ ਲਓ।
ਹੁਣ ਬਣਾਈਏ ਤੇ ਹੁਣ ਇਹਦੇ ਨਾਲ ਥੋੜੀ ਲੰਘਣੀ ਹੈ, ਇਹਦੇ ਨਾਲ, ਹਰਬਲ ਟੀ ਨਾਲ।
ਮੰਮਾ ਦਾ ਵੀ ਦਿਲ ਕਰਨ ਲੱਗ ਪਿਆ ਪੰਜੀਰੀ ਦੇਖ ਕੇ।
ਫਿਰ ਇਹਦਾ ਕੱਪ ਨਹੀਂ ਭਰਨਾ ਚਾਹ ਦਾ।
ਨਹੀਂ ਨਹੀਂ,
ਉਹ ਅਲਾਰਮ ਹੁਣ ਵੱਜਿਆ।
ਇਹ ਕਾਹਦਾ ਅਲਾਰਮ ਵੱਜ ਰਿਹਾ?
ਇਹ ਵੱਜਿਆ ਵੀ ਸਾਢੇ ਅੱਠ ਹੋ ਗਏ, ਆਪਣਾ ਆਫਿਸ ਲਈ ਤਿਆਰ ਹੋ ਜਾ ਫਟਾਫਟ।
ਚਲੋ ਹੋ ਜਾਓ ਫਿਰ। ਅਸੀਂ ਨਾ ਵੀਡੀਓ ਬਣਾਉਣੀ ਭੁੱਲ ਜਾਂਦੇ ਆ। ਮੈਂ ਮੇਥੇ ਮੂਥੇ ਤਾਂ ਕੱਟ ਲਏ ਹਨਾ, ਹਨਾ ਤੁਸੀਂ ਦੇਖਿਆ। ਤੇ ਇੱਧਰ ਆਪਾਂ ਨੇ ਸਾਰਾ ਸਮਾਨ ਲੈ ਲਿਆ ਜੀ, ਮਿਕਸ ਕਰ ਲਿਆ। ਮੱਕੀ ਦਾ ਆਟਾ, ਬਾਜਰੇ ਦਾ ਆਟਾ, ਮੇਥੇ, ਲੂਣ, ਮਿਰਚ ਤੇ ਇੱਕ ਵਿੱਚ ਮੂਲੀ ਵੀ ਕੱਦੂਕਸ਼ ਕਰਕੇ ਪਾ ਲਈਏ। ਤੇ ਮੈਨੂੰ ਹੁਣ ਚੇਤੇ ਆਇਆ, ਮੈਂ ਕਿਹਾ ਦਮਨ ਆਪਾਂ ਨੇ ਵੀਡੀਓ 'ਚ ਤਾਂ ਦੱਸਿਆ ਨਹੀਂ ਹੈਗਾ ਕਿ ਆਪਾਂ ਕੀ ਬਣਾ ਰਹੇ ਆ। ਆਹ ਮੂਲੀ ਦਾ ਡੱਕਰਾ ਜਿਹਾ ਰਹਿ ਗਿਆ ਵਿੱਚ, ਹੱਥ ਨਹੀਂ ਵੇਲਣ ਡੱਕਰਾ, ਅਸੀਂ ਡੱਕਰਾ ਕਹਿੰਦੇ ਹੁੰਦੇ ਆ।
ਡੱਕਰਾ।
ਤੇ ਪਾਣੀ ਆਪਾਂ ਨੇ ਕਰ ਲਿਆ ਜੀ ਗਰਮ, ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾ ਲਈ, ਅਜਵਾਇਣ, ਜੀਰਾ, ਜੋ ਵੀ ਤੁਹਾਨੂੰ ਪਤਾ ਹੀ ਪੈਂਦਾ, ਜੋ ਤੁਹਾਡੀ ਚੋਇਸ ਆ, ਜਿਵੇਂ ਦਾ ਤੁਸੀਂ ਖਾਣਾ ਚਾਹੁੰਦੇ ਹੋ, ਸਪਾਈਸੀ ਖਾਣਾ ਚਾਹੁੰਦੇ ਹੋ ਜਾਂ ਲਾਈਟ ਖਾਣਾ ਚਾਹੁੰਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਮੈਂ ਪੂਰਾ ਸ਼ੈਫ ਬਣੀ ਹੋਈ ਹਾਂ, ਤੁਹਾਨੂੰ ਪੂਰਾ ਐਨ ਗਾਈਡ ਕਰ ਰਹੀ ਹਾਂ। ਤੁਸੀਂ ਮੈਨੂੰ ਜ਼ਰੂਰ ਫੋਲੋ ਕਰਨਾ। ਤੇ ਇੰਸਟਾਗ੍ਰਾਮ ਤੇ ਵੀ ਆਪਣਾ ਜੀ ਪੇਜ ਹੈ, ਇੰਸਟਾਗ੍ਰਾਮ ਤੇ ਪੇਜ ਹੈ ਜੀ ਬਾਸੀ ਫੈਮਿਲੀ ਦੇ ਨਾਂ ਤੇ, ਤੇ ਫੇਸਬੁੱਕ ਪੇਜ ਵੀ ਹੈ ਬਾਸੀ ਫੈਮਿਲੀ ਦੇ ਨਾਂ ਤੇ। ਉੱਥੇ ਜਾ ਕੇ ਜ਼ਰੂਰ ਫੋਲੋ ਕਰਿਓ ਫੇਸਬੁੱਕ ਪੇਜ ਨੂੰ, ਠੀਕ ਹੈ ਜੀ। ਉੱਥੇ ਫੁੱਲ ਸਪੋਰਟ ਕਰੋ। ਤੇ ਮੇਰੇ ਭਰਾ ਵਾਸਤੇ ਬਹੁਤ ਸਾਰੇ ਕਮੈਂਟ ਆਏ, ਬਹੁਤ ਬਹੁਤ thank you ਸਾਰਿਆਂ ਦਾ, ਇੰਨਾ ਪਿਆਰ ਦਿੱਤਾ ਤੁਸੀਂ, ਬਹੁਤ ਵਧੀਆ ਲੱਗਦਾ। ਐਵੇਂ ਪਿਆਰ ਕਰਦੇ ਰਿਹਾ ਕਰੋ। ਲਓ ਗਰਮ ਪਾਣੀ ਨਾਲ ਆਪਾਂ ਆਟਾ ਗੁੰਨ ਲਈਏ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਚਾਹ ਆ ਗਈ ਸਾਡੀ, ਅਸੀਂ ਚਾਹ ਇਸ ਟਾਈਮ ਪੀ ਰਹੇ ਹਾਂ। ਟਾਈਮ ਹੋ ਗਿਆ ਦੋ ਵਜੇ ਦਾ ਤੇ ਨਾਲ ਖਾ ਰਹੇ ਹਾਂ ਪੰਜੀਰੀ। ਤੇ ਦਮਨ ਨਹਾ ਨੂੰ ਕੇ ਬੈਠਾ, ਦਮਨ ਨੇ ਹੁਣੇ ਜਾਣਾ ਟਿਊਸ਼ਨ।
ਆ ਦੇਖੀ ਮੰਮਾ, ਮੱਖੀ ਤੰਗ ਕਰ ਰਹੀ ਹੁਣ ਮੈਨੂੰ। ਕਦ ਦੀ ਕਰੀ ਜਾ ਰਹੀ, ਕਦੇ ਵਿੱਚ ਵੜ ਜਾਂਦੀ ਹੈ, ਕਦੇ ਮੇਰੇ ਮੋਢੇ ਤੇ ਆ ਬਹਿ ਹੋਇਆ, ਕਦੇ ਬੁੱਲਾਂ ਤੇ ਆ ਕੇ ਬਹਿ ਜਾਂਦੀ ਹੈ।
ਫੇਰ ਹੂੰ
ਆ ਫੇਰ ਆ ਗਈ।
ਕੋਈ ਗੱਲ ਨਹੀਂ।
ਇੱਥੋਂ ਕਤਲ ਹੋ ਜੂਗਾ ਇਹਦਾ ਹੁਣ।
ਅੱਛਾ ਚੱਲ ਕਰ ਕਤਲ, ਫਿਰ ਮੈਂ ਦੇਖਾਂ ਤਾਂ ਸਹੀ।
ਸੱਚੀ ਬਹੁਤ ਗੁੱਸਾ ਚੜ ਰਿਹਾ ਮੈਨੂੰ।
ਕਤਲ ਕੇਸ ਗਲ ਪੈ ਜਾਣਾ ਤੇਰੇ।
ਮੈਂ ਮੱਖੀਆਂ ਫੜੀਆਂ ਵੀ ਬਹੁਤ ਹੋਈਆਂ ਨੇ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਓ ਹੋ ਹੋ, ਤੂੰ ਮੱਖੀਆਂ ਫੜਨ ਚ ਐਕਸਪਰਟ ਹੈ, ਹੈਂ? ਕਤਲ ਕੇਸ ਗਲ ਪੈ ਜੂਗਾ ਨੀ ਨਾਗ ਸਾਂਭ ਲੈ ਜ਼ੁਲਫਾਂ ਤੇ। ਕੋਈ ਨਾਗ ਨਾਗ ਸਾਂਭ ਲੈ ਜ਼ੁਲਫਾਂ ਦੇ, ਤੁਹਾਨੂੰ ਨਹੀਂ ਪਤਾ।
ਮੈਂ ਨਾਗ ਸਾਬ ਲੈ ਜ਼ੁਲਫਾਂ ਦੇ, ਅੱਛਾ ਜ਼ੁਲਫਾਂ।
ਤੇ ਅਸੀਂ ਜੀ ਕੰਮ ਕੁੰਮ ਕਰਕੇ ਫ੍ਰੀ ਹੋ ਗਏ ਸੀ ਤੇ ਅਸੀਂ ਜਾਣਾ ਸੀ ਬਾਜ਼ਾਰ ਤੇ ਸਾਡੇ ਕੋਲ ਜਾਇਆ ਨਹੀਂ ਗਿਆ। ਐਟ ਏ ਟਾਈਮ ਇੱਕ ਪ੍ਰੋਬਲਮ ਆ ਗਈ। ਪ੍ਰੋਬਲਮ ਇਹ ਆ ਗਈ ਕਿ ਮੈਂ ਸਫਾਈਆਂ ਕਰਦੀ ਕਰਦੀ ਨੇ ਚੱਪਲ ਜਿਹੜੀ ਪਾ ਰੱਖੀ ਉਹ ਵੀ ਤਿਲਕਣੀ ਸੀ। ਮੈਂ ਵਾਈਪਰ ਫੇਰ ਰਹੀ ਸੀ ਐਂ ਪੂਰਾ ਜ਼ੋਰ ਦੀ, ਬਾਹਰ ਉਧਰ ਪੱਥਰ ਹੈ ਜਿੱਧਰ ਉੱਪਰਲੀ ਬੈਕ ਸਾਈਡ ਗੈਲਰੀ 'ਚ, ਉਹ ਮੈਂ ਵਾਈਪਰ ਐਂ ਕਰਕੇ ਫੇਰਿਆ, ਮੇਰੇ ਲੱਕ ਨੂੰ ਇਹੋ ਜਿਹਾ ਝਟਕਾ ਪਿਆ, ਪਤਾ ਨਹੀਂ ਕੀ ਹੋਇਆ, ਕੜਕ ਆਵਾਜ਼ ਆਈ। ਨਾ ਤਾਂ ਹੁਣ ਮੇਰੇ ਕੋਲ ਤੁਰਿਆ ਜਾ ਰਿਹਾ ਤੇ ਨਾ ਮੇਰੇ ਕੋਲ ਉੱਠਿਆ ਜਾ ਰਿਹਾ, ਬਸ ਲੰਮੇ ਪਈ ਰਵਾਂ ਤੇ ਲੰਮੇ ਪੈਣ ਨੂੰ ਵੀ ਜੀਅ ਨਹੀਂ ਕਰਦਾ। ਤੇ ਅਸੀਂ ਗਈਆਂ ਵੀ ਨਹੀਂ ਹੈਗੀਆਂ, ਸਾਡੇ ਕੰਮ ਵੀ ਰਹਿ ਗਏ ਮਾਵਾਂ ਧੀਆਂ ਦੇ। ਤੇ ਦਮਨ ਲੈ ਕੇ ਆਈ ਸੀ ਏਅਰਿੰਗ, ਤੁਸੀਂ ਦੇਖਿਆ ਸੀ, ਇਹਨੂੰ ਬੜੇ ਪਸੰਦ ਨੇ ਇਹੋ ਜਿਹੀਆਂ ਚੀਜ਼ਾਂ, ਏਅਰਿੰਗ ਹੋ ਗਏ, ਆ ਗਲ 'ਚ ਪਤਾ ਨਹੀਂ ਕੁਛ ਪਾਉਣ ਨੂੰ ਚੈਨਾ ਚੂਨਾ, ਇਹਨੂੰ ਪਤਾ ਨਹੀਂ ਕਿੱਥੋਂ ਸ਼ੌਂਕ ਹੈ ਇਹੋ ਜਿਹੀਆਂ ਚੀਜ਼ਾਂ ਦਾ। ਆ ਦੇਖੋ ਕਿੰਨੇ ਸੋਹਣੇ ਨੇ ਇਹ, ਕਿੰਨੇ ਪਿਆਰੇ ਲੱਗ ਰਹੇ ਨੇ। ਦੇਖੋ ਹੂੰ ਕਿੰਨੇ ਸੋਹਣੇ ਲੱਗ ਰਹੇ ਨੇ ਹਨਾ ਸਾਰੇ।
ਵੀਡੀਓਜ਼ ਕਿੰਨੇ ਸੋਹਣੇ ਲੱਗ ਰਹੇ ਨੇ,
ਇਹ ਲੈ ਕੇ ਆਈ ਸੀ ਦਮਨ, ਤੇ ਇਹਨੂੰ ਉਹਨਾਂ ਸਾਰੀਆਂ ਚੀਜ਼ਾਂ ਇਹਨੇ ਵਿਚਾਰੇ ਨੇ ਗੱਤੇ ਦੇ ਡੱਬੇ ਸਾਂਭ ਕੇ ਰੱਖੀਆਂ।
ਹੰਡਰਡ। ਗੱਤੇ ਦਾ ਡੱਬਾ ਨਹੀਂ, ਡੱਬਾ ਮੈਂ ਮੰਗਵਾਇਆ ਸੀਗਾ। ਨਹੀਂ, ਮੈਂ ਨਹੀਂ ਮੰਗਵਾਇਆ, ਮਾਸੀ ਨੇ ਕੁਝ ਏਅਰਿੰਗਸ ਵਗੈਰਾ ਆਰਡਰ ਕੀਤੇ।
ਅੱਛਾ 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 ਠੀਕ ਹੈ। ਆਹ ਦੇਖੋ, ਪਾਏ ਤਾਂ ਹੈ ਨਹੀਂ ਦਮਨ ਨੇ ਕਦੇ। ਇੱਕ ਆਹ ਏਅਰਿੰਗ, ਆਹ ਕੀ ਹੈ? ਇੱਕ ਹੀ ਏਅਰਿੰਗ?
ਨਹੀਂ, ਦੋ ਨੇ। ਓਏ,
ਹਾਂ, ਸ਼ਾਬਾਸ਼। ਆਹ ਤਾਂ ਮੈਨੂੰ ਆਹ ਮੈਨੂੰ ਬਾਹਲੇ ਸੋਹਣੇ ਲੱਗੇ, ਛੋਟੇ ਛੋਟੇ ਆ ਪੱਤੇ ਪੱਤੇ ਬਣੇ ਹੋਏ ਨੇ, ਸਟਾਰ ਹੈ ਕੋਈ ਨਾ ਉਹ ਹੈ ਸਟੋਨ ਜੇ।
ਆ ਫੇਅਰਵੈਲ ਤੇ ਪਾਇਆ ਸੀ।
ਇੱਕ ਆਹ ਏਅਰਿੰਗ ਅਸੀਂ ਲੈ ਕੇ ਆਏ ਸੀ ਉੱਥੋਂ ਸ਼ਿਮਲੇ ਤੋਂ, ਬਾਲੀਆਂ ਟੈਪ, ਏਅਰਿੰਗ ਨਹੀਂ ਹੈਗੇ, ਬਾਲੀਆਂ ਨੇ, ਬਾਲੀਆਂ ਨੇ ਇਹ।
ਹਾਈ ਵਰਕਰ ਹੈ।
ਆਹ ਦੇਖੋ, ਆਹ ਝੁਮਕੇ, ਇਹ ਵੀ ਉੱਥੋਂ ਲਿਆਂਦੇ ਸੀ ਸ਼ਿਮਲੇ ਤੋਂ, ਪਾਏ ਤਾਂ ਹੈ ਨਹੀਂ ਇਹ।
ਆ ਝੁਮਕੇ।
ਆਹ ਦੇਖੋ, ਇਹ ਆ ਇੱਕ ਟੋਪਸ ਕਿੱਥੇ ਇਹਦਾ? ਆ ਸੀ, ਆ ਵੀ ਲਿਆਂਦੇ ਸੀ, ਇਹ ਵੀ ਇੱਕ ਵਾਰੀ ਪਾਏ ਬਸ, ਉਸ ਤੋਂ ਬਾਅਦ ਪਾਏ ਨਹੀਂ ਹੈਗੇ। ਆ ਵੀ ਇਹ ਐ ਸੀ ਹਨਾ। ਆ ਦਮਨ ਨੇ ਸਾਰੇ ਸਾਂਭ ਕੇ ਰੱਖੇ। ਦਮਨ ਇੱਕੋ ਹੀ ਅੱਛਾ ਦੋਨੇ ਨੇ। ਆ ਵੀ ਟੋਪਸ ਨੇ। ਦਮਨ ਨੇ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਕੀ ਕੀ ਸਾਂਭ ਕੇ ਰੱਖਿਆ। ਆ ਤੇ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਉਹ ਨੇ।
ਜੋਗੀ ਦੀਆਂ ਕੰਨਾਂ ਵਿੱਚ ਮੁੰਦਰਾਂ ਪਵਾਉਣ ਵਾਲੀ ਦੇਖਦੀ ਆ ਸਾਡੇ ਵੱਲ ਮੱਠਾ ਮੱਠਾ।
ਹਾਏ ਹਾਏ। ਚਲੋ ਜੀ, ਚਾਹ ਪੀ ਰਹੇ ਹਾਂ ਅਸੀਂ, ਚਾਹ ਇੰਜੋਏ ਕਰ ਰਹੇ ਹਾਂ। ਦਮਨ ਪੀ ਰਹੀ ਚਾਹ, ਮੈਂ ਤਾਂ ਨਹੀਂ ਪੀਤੀ ਹੈਗੀ, ਮੈਂ ਤਾਂ ਬਸ ਪਨੀਰੀ ਖਾਧੀ ਹੈ।
ਕਿਉਂ
ਮੈਂ ਕਿਹਾ ਮੇਰਾ ਜੀ ਕਰ ਰਿਹਾ ਖਾਣ ਨੂੰ। ਲੱਗ ਗਈ ਅਸੀਂ ਮੂਵ ਰੱਖੀ ਹੈ।
ਵੇਟ ਗਾਇਸ, ਗਾਇਸ, ਉਧਰ ਦਿਖਾਣਾ।
ਹਾਂ, ਕੱਪ ਪਿਆ, ਮੈਂ ਪੀਤੀ ਨਹੀਂ ਹੈਗੀ।
ਕੱਪ ਹੈ, मैं पीती नहीं।
ਨਹੀਂ, ਸਿਰਫ ਘੁੱਟ ਕੁ ਚਾਹ ਲਈ ਮੈਂ।
झूठ पकड़ा गया, आज सच पता चलेगा।
ਹੂੰ, ਅੱਜ ਝੂਠ ਫੜਿਆ ਗਿਆ ਮੈਂ ਮੰਮਾ ਦਾ। ਨਾ ਮੈਂ ਸਿਰਫ ਦਮਨ ਕੋ ਲਈ ਦੋ ਘੁੱਟਾਂ ਪਵਾਈ ਕੱਪ 'ਚ, ਮੈਂ ਕਿਹਾ ਦੋ ਕੁ ਘੁੱਟ ਦੇ ਦੇ।
ਅੱਜ ਦੱਸਾਂਗੇ ਤੁਹਾਨੂੰ ਇਸ ਵੀਡੀਓ ਦਾ ਸੱਚ,
ਹੂੰ, ਆ ਦੇਖੋ।
ਟਾਈਟਲ ਵੀਡੀਓ ਦਾ, ਵੀਡੀਓ ਦਾ ਟਾਈਟਲ।
ਹੂੰ ਹਾਂ, ਵੀਡੀਓ ਦਾ ਟਾਈਟਲ ਆ। ਦੇਖੋ, ਮੈਂ ਲਾ ਲੂ ਕੇ ਬੈਠੀ ਆ, ਪਰ ਮੈਨੂੰ ਭੋਰਾ ਫਰਕ ਨਹੀਂ ਪਿਆ ਹੈਗਾ। ਇੰਨੀ ਪੇਨ ਹੁੰਦੀ ਪਈ ਨਾ, ਇੰਨੀ ਪੇਨ ਹੁੰਦੀ ਪਈ ਨਾ, ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਹੀ। ਲੱਕ ਮੇਰੇ 'ਚ ਨਾ ਐ ਵਾਲੀ ਪੈ ਗਿਆ, ਪਿੱਛੋਂ ਲੱਕ ਅੱਗੇ ਨੂੰ ਨਿਕਲ ਗਿਆ।
ਤੇਰਾ ਲੱਕ ਵਲੇਵੇਂ ਖਾਂਦਾ ਨੀ।
ਪਹਿਲਾਂ ਵਲੇਵੇ ਨੂੰ, ਹੁਣ ਤਾਂ ਤੇਰਾ ਮਾੜਾ ਜਿਹਾ ਹਿੱਲੇ ਮੈਂ ਕੱਚ ਬਣਿਆ ਪਿਆ, ਲੱਕ ਮਿੰਟ 'ਚ ਹੀ ਟੁੱਟ ਜਾਂਦਾ।
ਹਾਏ, ਮੱਖੀ ਦੇ ਕੀ ਪੀਣ ਲੱਗੀ ਸੀ ਮੈਂ ਇੱਥੇ ਆ ਕੇ ਬੈਠ।
ਪੀ ਜਾਵੇ ਤੇ ਫਿਰ ਕੀ ਹੋ ਗਿਆ। ਇੱਕ ਵਾਰੀ ਨਾ ਤੇਰੀ ਮਾਸੀ, ਰੱਜੇ ਮਾਸੀ, ਮੇਰੇ ਚਾਚਾ ਜੀ ਦੀ ਬੇਟੀ, ਉਹ ਰੋਟੀ ਖਾ ਰਹੀ ਸੀ ਹਨਾ, ਚੌਲ ਖਾ ਰਹੀ ਸੀ, ਤੇ ਉਹ ਮਖਿਆਲ ਦੀਆਂ ਮੱਖੀਆਂ ਬੜੀਆਂ ਉਦੋਂ ਫਿਰਦੀਆਂ ਨਿੱਕੀਆਂ ਨਿੱਕੀਆਂ ਜਿਹੀਆਂ, ਉਹ ਬਾਹਲੀਆਂ ਮੋਟੀਆਂ ਨਹੀਂ, ਛੋਟੀ ਛੋਟੀ ਜਿਹੀ ਫਿਰਦੀ ਸੀ।
ਹੂੰ।
ਉਹ ਚੌਲ ਖਾਂਦੇ ਖਾਂਦੇ ਉਹਦੀ ਥਾਲੀ 'ਚ ਬਹਿ ਗਈ। ਉਹ ਮੇਰੇ ਨਾਲ ਗੱਲਾਂ ਕਰਦੀ ਕਰਦੀ ਉਹ ਚਮਚੇ ਨਾਲ ਮੱਖੀ ਅੰਦਰ ਪਾ ਗਈ।
ਆਊ ਈਊ, ਫਿਰ ਬਾਅਦ ਚ ਪਤਾ ਕਿਵੇਂ ਲੱਗਿਆ?
ਸੁਣ, ਪਾ ਗਈ। ਮੈਂ ਦੇਖ ਲਿਆ, ਮੈਂ ਕਿਹਾ ਹਾਏ ਤੂੰ ਤੇ ਮੱਖੀ ਖਾ ਗਈ। ਮੈਂ ਕਿਹਾ ਉਹਦਾ ਮੂੰਹ ਸੁੱਜ ਗਿਆ ਨਾਲ ਦੀ ਨਾਲ।
ਹਾਂ, ਸੱਚੀ?
ਹਾਂ,
ਉਹ ਤਾਂ ਖਾ ਗਈ ਸੀ, ਫਿਰ ਜਿੰਦਾ ਤੋਂ ਥੋੜੀ ਨਾ ਰਹੀ ਹੋਊਗੀ ਮੱਖੀ।
ਨਹੀਂ ਸਿੱਟਤੀ ਉਹਨੇ, ਉਹਨੂੰ ਪਤਾ ਲੱਗਿਆ ਅੰਦਰ ਲੜ ਗਈ ਉਹਦੇ ਇੱਥੇ ਗੱਲ ਤੇ।
ਅੱਛਾ।
ਵਿਚਾਰੀ ਨੇ ਸਾਰਾ ਸਿੱਟਤੀ ਬੁਰਕੀ, ਤੇ ਅਸੀਂ ਇੰਨਾ ਬਹਿ ਕੇ ਉਹਨੂੰ ਮਜ਼ਾਕ ਕਰੀ ਜਾਈਏ, ਉਹ ਵਿਚਾਰੀ ਦਾ ਮੂੰਹ ਸੁੱਜਿਆ ਪਿਆ ਤੇ ਅਸੀਂ ਕਰੀ ਜਾਈਏ ਤੂੰ ਮੱਖੀ ਖਾ ਗਈ, ਤੂੰ ਮੱਖੀ ਖਾ ਗਈ ਮਖਿਆਲ ਦੀ। ਤੇ ਤੁਸੀਂ ਵੇਖ ਰਹੇ ਹੋ ਵਲੌਗ, ਸਾਡੇ ਪਿੰਡ ਵਾਲੇ ਚਾਚੇ ਦੀਆਂ ਕੁੜੀਆਂ ਆਈਆਂ ਹੋਈਆਂ ਤੇ ਮੈਂ ਇੱਥੇ ਕਰਦੀ ਪਈ ਹਾਂ ਮਿਸ ਸਾਰਿਆਂ ਨੂੰ। ਮੈਂ ਜਾ ਨਹੀਂ ਸਕਦੀ, ਅਸੀਂ ਵੀ ਜਾਵਾਂਗੇ, ਬਾਅਦ ਚ ਜਾਵਾਂਗੇ, ਆਰਾਮ ਨਾਲ ਘੁੰਮ ਫਿਰ ਕੇ ਆਵਾਂਗੇ। ਦਰਬਾਰ ਸਾਹਿਬ ਜਾਣਾ ਮੱਥਾ ਟੇਕਣ, ਪਹਿਲਾਂ ਤਾਂ ਗੁਰੂ ਘਰ ਦਰਸ਼ਨ ਕਰਕੇ ਆਵਾਂਗੇ, ਫਿਰ ਆਉਂਦੇ ਹੋਏ ਗੇੜਾ ਮਾਰ ਆਵਾਂਗੇ, ਕਿਉਂਕਿ ਮੰਮੀ ਤਾਂ ਇੱਧਰ ਨੇ। ਮੈਂ ਦਮੂ ਤੇ ਕੈਮਰਾ ਲਾ ਰੱਖਿਆ, ਮੇਰੀ ਹਾਲਤ ਇੰਨੀ ਮਾੜੀ ਹੋਈ ਪਈ ਨਾ, ਮੈਂ ਦਿਖਾਨੀ ਆ ਤੁਹਾਨੂੰ। ਦੇਖ ਸਕਦੇ ਤੁਸੀਂ ਮੇਰੇ ਹਾਲਾਤ ਦੇਖ ਸਕਦੇ। ਮੈਨੂੰ ਗਰਮੀ ਪੂਰੀ ਫੁੱਲ ਲੱਗ ਰਹੀ, ਮੂਵ ਮੈਂ ਲਾ ਕੇ ਬੈਠੀ। ਮੇਰੇ ਲੱਕ ਤੋਂ ਆ ਦੇਖੋ, ਮੇਰੇ ਕੋ ਐ ਨਹੀਂ ਹੋਇਆ ਜਾਂਦਾ, ਮੈਂ ਬੜੀ ਔਖੀ ਆ। ਸੰਗਰੂਰ ਵਾਲੇ ਮੇਰੇ ਭੈਣ ਭਰਾ, ਜੇ ਕੋਈ ਇੱਥੇ ਕੋਈ ਹੈਗਾ ਨਾ ਲਾਗੇ ਕੋਈ, ਕਈ ਥਾਂ ਤੇ ਹੁੰਦੇ ਹਨਾ ਮਲ ਮੁਲ ਦਿੰਦੇ ਨੇ, ਜੇ ਕੋਈ ਹੈਗਾ ਤਾਂ ਦੱਸਿਓ ਕਿ ਜਿਹੜਾ ਥੋੜ੍ਹਾ ਜਿਹਾ ਕਿਸੇ ਨੂੰ ਐਕਸਪਰਟ ਹੋਵੇ, ਪਤਾ ਕਿ ਹਾਂ ਕੋਈ ਨਾੜ ਚੜ੍ਹ ਗਈ ਜਾਂ ਕੋਈ ਮਣਕਾ, ਮਣਕਾ ਤੇ ਨਹੀਂ ਇੱਧਰ ਉੱਧਰ ਹੋਇਆ। ਜਿਹੜੇ ਹਿਸਾਬ ਨਾਲ ਮੈਨੂੰ ਝਟਕਾ ਲੱਗਾ, ਮੇਰੇ ਨਾੜ ਨੂੜ ਚੜ੍ਹ ਗਈ ਹੈ। ਪਤਾ ਨਹੀਂ ਸਰੀਰ ਇੰਨਾ ਕੱਚ ਵਰਗਾ ਬਣਿਆ ਪਿਆ, ਨਾਲੇ ਇੰਨੇ ਅਸੀਂ ਹਾਰਡ ਕੰਮ ਕੀਤੇ ਨੇ, ਪਰ ਇਸ ਟਾਈਮ ਐ ਹੋਇਆ ਪਿਆ ਕਿ ਸਰੀਰ ਨੂੰ ਮਾੜਾ ਜਿਹਾ ਕੰਮ ਕਰ ਲਓ, ਮਿੰਟ 'ਚ ਹੀ ਖਤਮ। ਤੇ ਦੱਸਿਓ ਜ਼ਰੂਰ ਜੇ ਕੋਈ ਮਾਲਿਸ਼ ਮੁਲਸ਼ ਵਾਲਾ ਉਰੇ ਹੈਗਾ। ਇੱਕ ਤਾਂ ਮੈਂ ਗਈ ਹਾਂ ਇੱਧਰ ਕੋਈ ਰਾਜੂ ਖਾਣਾ, ਉਹਦੇ ਤੇ ਰਸ਼ ਬਹੁਤ ਹੁੰਦਾ ਤੇ ਨਾਲੇ ਉਹ ਵੇਖਦਾ ਵੀ ਨਹੀਂ ਹੈਗਾ ਟਾਈਮ ਨਾਲ। ਤੇ ਹੋਰ ਕੋਈ ਹੈ ਤਾਂ ਮੈਨੂੰ ਜ਼ਰੂਰ ਦੱਸਿਓ ਤੇ ਮੈਂ ਜ਼ਰੂਰ ਜਾ ਕੇ ਆਉਂਗੀ। ਅੱਜ ਤਾਂ ਮੇਰਾ ਬੜਾ ਬੁਰਾ ਬੁਰਾ ਹਾਲ ਹੈ, ਮੈਂ ਪੇਨ ਕਿਲਰ ਵੀ ਖਾ ਲਿਆ ਪਰ ਆਰਾਮ ਨਹੀਂ ਆਉਂਦਾ ਪਿਆ ਮੈਨੂੰ। ਕਿਸੇ ਟਾਈਮ ਤਾਂ ਇੰਨਾ ਸੋਹਣਾ ਦਿਨ ਚੜ੍ਹਦਾ, ਸਵੇਰੇ ਬਹੁਤ ਸੋਹਣਾ ਦਿਨ ਸੀ, ਅਸੀਂ ਬੜਾ ਵਧੀਆ ਵਲੌਗ ਬਣਾ ਰਹੇ ਸੀ ਐਨ ਖੁਸ਼ੀ ਖੁਸ਼ੀ। ਮੈਂ ਬਸ ਨਹਾ ਕੇ ਆਈ ਨਾ, ਨਹਾਉਣ ਚੱਲੀ ਆ, ਪਾਣੀ ਪੂਣੀ ਭਰਦਾ ਪਿਆ ਸੀ, ਮੈਂ ਕਿਹਾ ਚੱਲ ਮੈਂ ਨਹਾਉਂਦੀ ਨਹਾਉਂਦੀ ਵਾਈਪਰ ਫੇਰਦਾ ਉੱਧਰ ਬਾਹਰ ਬਾਹਰ ਫੇਰਦੀ ਫੇਰਦੀ ਨਾ ਬਸ ਉਹ ਐ ਕੀਤਾ, ਇੰਨਾ ਝਟਕਾ ਲੱਗਿਆ ਨਾ ਪੁੱਛੋ ਨਾ।
ਫੇਰ ਨਾ ਕਰੋ ਕਿਤੇ ਫੇਰ ਲੱਗ ਜੇ।
ਨਹੀਂ, ਮੈਂ ਕਹਿੰਦੀ ਹਾਂ ਫਿਰ ਲੱਗ ਕੀ ਜਾਏ, ਠੀਕ ਹੀ ਹੋ ਜੇ। ਮੈਂ ਐਂ ਕਰਕੇ ਵੇਖ ਰਹੀ ਠੀਕ ਹੀ ਹੋ ਜੇ।
ਹੂੰ,
ਕੁੱਤਾ ਪਨੀਰੀ ਆ ਵੀ ਤੇਰੀਆਂ ਛਾਪਾਂ ਛੱਲੇ ਵੀ ਪਏ ਨੇ।
ਛਾਪਾ ਚੱਲੇ।
ਅਸੀਂ ਲੈ ਕੇ ਆਏ ਮਾਮਾ ਅਰਥ ਦੀ
ਨੋ ਐਡਵਰਟਾਈਜ਼ਮੈਂਟ।
ਉਟਬਨ। ਨਹੀਂ, ਐਡਵਰਟਾਈਜ਼ਮੈਂਟ ਨਹੀਂ ਹੈਗੀ ਇਹਦੀ, ਵੈਸੇ ਹੀ ਆਹ ਮੋਇਸਚਰਾਈਜ਼ਰਿੰਗ ਕਰੀਮ ਹੈ, ਵਧੀਆ ਇਹ ਕੋਲਡ ਕਰੀਮ ਹੈ ਮਤਲਬ। ਇਹ ਕੀ ਕਹਿੰਦੇ ਨੇ, ਉਬਟਨ, ਉਬਟਨ ਆ ਹਲਦੀ ਵਾਲੀ ਇਹ। ਮੈਂ ਮਸ਼ਹੂਰੀ ਨਹੀਂ ਕਰ ਰਹੀ ਕੋਈ ਇਹਦੀ, ਠੀਕ ਹੈ। ਤੁਸੀਂ ਕਹੋ ਕਿ ਨਾ, ਮੈਂ ਤਾਂ ਵੈਸੇ ਕਰ ਰਹੀ ਹਾਂ ਕਿ ਅਸੀਂ ਬੱਚੇ ਲਾ ਲੈਂਦੇ, ਦਮਨ ਲਾ ਲੈਂਦੀ ਹੈ, ਮੈਂ ਵੀ ਲਾ ਲੈਂਦੀ ਹਾਂ, ਪਾਪਾ ਵੀ ਲਾ ਲੈਂਦੇ ਨੇ ਦਮਨ ਦੇ।
ਤੇ ਟਰਮਰਿਕ ਵਾਂਗੂ ਹੀ ਹੈ ਇਹ ਹਨਾ ਰੀਅਲ ਚ ਵੀ।
ਹੂੰ ਹੂੰ ਖੁਸ਼ਬੂ ਵੀ ਉਵੇਂ ਦੀ ਹੁੰਦੀ।
ਹੂੰ ਲਓ ਅੱਜ ਸਬਜ਼ੀ ਕੀ ਬਣਾਈਏ? ਮੇਰਾ ਤਾਂ ਸਾਗ ਖਾਣ ਨੂੰ ਜੀ ਕਰਦਾ, ਪਰ ਮੇਰਾ ਹੁਣ ਨਾ ਢੂਆ ਤੇ ਟੁੱਟ ਗਿਆ, ਸਾਗ ਮੈਂ ਕਿੱਥੋਂ ਬਣਾ ਲਾਂਗੀ? ਹੂੰ
ਭੂਆ।
ਹੋਰ ਲੱਕ ਮੇਰਾ ਟੁੱਟ ਗਿਆ, ਸਾਗ ਮੈਂ ਕਿੱਥੋਂ? ਮੇਰੇ ਕੰਮ ਬੜੇ ਪਏ ਨੇ ਕਰਨ ਵਾਲੇ। ਇੱਕ ਭੈਣ ਮੇਰੀ ਦਾ ਕੋਰੀਅਰ ਜਾਣਾ ਤਰਨ ਤਾਰਨ ਵਾਲੀ ਦਾ, ਉਹ ਕਰਵਾਉਣਾ, ਉਹ ਹੁਣ ਕੱਲ ਨੂੰ।
ਸਲਿੱਪ ਡਿਸਕ ਦੀ ਗੱਲ ਕਰਨ ਲੱਗੇ ਆ।
ਆਹ ਦੇਖੋ, ਮੈਂ ਵੀਡੀਓ ਵੀ ਇਹੀ ਵੇਖਣ ਡਈ ਆ।
ਇਸ ਜਗ੍ਹਾ ਤੇ ਸਿਰਫ ਦਰਦ ਹੁੰਦਾ ਹੈ ਔਰ ਪੇਸ਼ੈਂਟ ਦੀ ਪੋਜੀਸ਼ਨ ਇਹੀ ਰਹਿੰਦੀ ਹੈ ਜਦੋਂ ਸਲਿੱਪ ਡਿਸਕ ਹੋ ਜਾਂਦੀ ਹੈ।
ਹੁਣ ਮੈਂ ਵੀਡੀਓ ਵੇਖ ਵੇਖ ਐਕਸਰਸਾਈਜ਼ਾਂ ਕਰਨੀਆਂ ਨੇ ਜੇ ਆਰਾਮ ਆ ਗਿਆ। ਤਰਨ ਤਾਰਨ ਵਾਲੀ ਭੈਣ ਦਾ ਸਾਡੀ ਦਾ ਕੋਰੀਅਰ ਉਹ ਹੁਣ ਮੰਡੇ ਨੂੰ ਹੋਏਗਾ। ਅੱਜ ਸੈਟਰਡੇ ਸੀ ਤੇ ਅੱਜ ਸਵੇਰੇ ਕੋਰੀਅਰ ਨਿਕਲ ਗਏ, ਹੁਣ ਮੰਡੇ ਨੂੰ ਕਰਵਾ ਦਾਂਗੇ।